ਤਲਵਣ ਰੋਡ ਫਿਲੌਰ ਵਿਖੇ ਇੱਕ ਵਿਅਕਤੀ ਅਵਤਾਰ ਰਾਮ ਪੁੱਤਰ ਵਰਿਆਮ ਰਾਮ ਨੇ ਥਾਣੇ ਫਿਲੌਰ ਵਿਖੇ ਆਪਣੇ ਪੁੱਤਰ ਸੰਦੀਪ ਕੁਮਾਰ ਵਿਰੁੱਧ ਦਰਖਾਸਤ ਦਿੱਤੀ ਕਿ ਮੇਰਾ ਪੁੱਤਰ ਨਸ਼ੇ ਦਾ ਆਦੀ ਹੈ, ਨਸ਼ੇ ਦੀ ਪੂਰਤੀ ਲਈ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਹੈ ਅਤੇ ਮਕਾਨ ਅਤੇ ਹੋਰ ਜਾਇਦਾਦਾਂ ਮੇਰੇ ਨਾਂ ਕਰੋ। ਜਦੋਂ ਮੈਂ ਜਾਇਦਾਦ ਦੇਣ ਤੋਂ ਇਨਕਾਰ ਕਰਤਾ ਤਾਂ ਉਸਨੇ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਘਰ ਦੇ ਮਕਾਨ ਨੂੰ ਅੱਗ ਲਗਾ ਦਿੱਤੀ ਅਤੇ ਮਕਾਨ ਦੇ ਗਾਡਰ ਵੀ ਲਾਹ ਕੇ ਵੇਚ ਦਿੱਤੇ। ਥਾਣਾ ਫਿਲੌਰ ਵੱਲੋਂ ਇਸ ਸਬੰਧ ਵਿੱਚ ਮੁਕੱਦਮਾ ਨੰਬਰ ਇੱਕ ਸੌ ਇੱਕ ਗਿਆਰਾਂ ਚਾਰ ਦੋ ਹਜ਼ਾਰ ਚੌਵੀ ਨੂੰ ਧਾਰਾ ਚਾਰ ਸੌ ਚੁਰੰਜਾ, ਤਿੰਨ ਸੌ ਅੱਸੀ, ਚਾਰ ਸੌ ਛੱਤੀ, ਚਾਰ ਸੌ ਸਤਾਈ ਅਤੇ ਚੌਂਤੀ ਆਈ ਪੀ ਸੀ ਤਹਿਤ ਕੇਸ ਦਰਜ ਕਰਕੇ ਸੰਦੀਪ ਕੁਮਾਰ, ਮੁਖਵਿੰਦਰ ਕੁਮਾਰ, ਬਲਵਿੰਦਰ ਕੁਮਾਰ ਅਤੇ ਇੱਕ ਅਣਪਛਾਤੇ ਵਿਅਕਤੀ ਵਿਰੁੱਧ ਕੇਸ ਦਰਜ ਕਰਕੇ ਇਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੇਰਾ ਨਾਮ ਅਵਤਾਰ ਰਾਮ ਹੈ ਜੀ।
ਕੀ ਗੱਲ ਹੋਈ ਭਾਜੀ?
ਗੱਲ ਕੀ ਹੋਣੀ ਹੈ ਜੀ, ਮਤਲਬ ਮੈਨੂੰ ਕਹਿੰਦੇ ਸੀਗਾ ਮੇਰੀ ਜਗ੍ਹਾ ਨਾਂ ਕਰਾ ਦੇ।
ਕੌਣ ਸੀਗਾ?
ਸੰਦੀਪ ਕੁਮਾਰ।
ਤੁਹਾਡਾ ਬੇਟਾ ਸੀ?
ਜੀ।
ਕੀ ਕਹਿੰਦਾ? ਹਾਂਜੀ।
ਕਹਿੰਦਾ ਮੇਰੇ ਥਾਂ ਨਾਂ ਕਰਾ ਦੇ।
ਹਾਂਜੀ।
ਤੇ ਉੱਥੇ ਬਹਿ ਕੇ ਜਾਣੀ ਕਿ ਸਮਝੌਤਾ ਹੋ ਗਿਆ ਸੀਗਾ ਥਾਣੇ ਦੇ ਵਿੱਚ।
ਹਾਂਜੀ।
ਅਹ ਜਸਵਿੰਦਰ ਸਿੰਘ ਸੀਗਾ, ਉਹਨਾਂ ਨੇ ਆਪਣੇ ਖੁਸ਼ੀ ਰਾਮ ਸੀਗਾ ਸਰਪੰਚ, ਹੋਰ ਸੀ ਬੰਦੇ ਸਾਡੇ ਨਾਲ ਰਿਸ਼ਤੇਦਾਰ ਭੈਣ ਭਾਈ।
ਹਾਂਜੀ ਹਾਂਜੀ।
ਉਹਨਾਂ ਨੇ ਕਿਹਾ ਵੀ ਚਲੋ ਸਾਡਾ ਜੋ ਬਣਦਾ ਤੈਨੂੰ ਮਿਲ ਜਾਊਗਾ।
ਹਾਂ ਹਾਂ।
ਸਾਡੀਆਂ ਦੋ ਦੁਕਾਨਾਂ ਵੱਲ ਅਸੀਂ ਆਪਣੀਆਂ ਰੱਖ ਲਈਆਂ, ਇੱਕ ਦੁਕਾਨ 'ਤੇ ਤਿੰਨ ਕਮਰੇ ਨੂੰ ਦੇ ਦਿੱਤੇ ਪਿਛਲੇ ਵਾਲੇ।
ਹੂੰ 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 ਠੀਕ ਹੈ।
ਹਾਂਜੀ।
ਫਿਰ ਕੀ ਹੋਇਆ?
ਫੇਰ ਕਹਿੰਦਾ ਜੀ ਮੈਨੂੰ ਪੂਰਾ ਪੂਰਾ ਮੇਰੇ ਪੂਰਾ ਨਾਂ ਕਰਾਓ।
ਹਾਂਜੀ।
ਅਸੀਂ ਕਿਹਾ ਫੇਰ ਵੀ ਕੋਈ ਨਹੀਂ ਕਰਾ ਦਿਆਂਗੇ, ਤੂੰ ਤਾਂ ਸਾਡੇ ਨਾਲ ਲੜਾਈ ਝਗੜਾ ਨਾ ਕਰ।
ਹਾਂਜੀ ਹਾਂਜੀ।
ਇਹਨੇ ਬਾਅਦ ਲੜਾਈ ਝਗੜਾ ਬਹੁਤ ਕੀਤਾ ਸਾਡੇ ਨਾਲ ਤੇ ਉਹ ਦੁਖੀ ਹੋ ਗਿਆ ਮੈਂ ਬਸ।
ਹਾਂਜੀ। ਕੀ ਕੀਤਾ ਉਹਨਾਂ ਨੇ?
ਬਸ ਕੀਤਾ ਕਿ ਮੈਨੂੰ ਮਾਰਨ ਕੁੱਟਣ ਆਉਂਦਾ ਸੀ ਘਰੇ।
ਹਾਂਜੀ।
ਫਿਰ ਹੋਰ ਮੁੰਡੇ ਵੀ ਨਾਲ ਲੈ ਕੇ ਆਉਂਦਾ ਸੀਗਾ।
ਹਾਂ, ਫਿਰ ਅੱਗ ਦਾ ਕੀ?
ਅੱਗੇ ਵੀ ਉਹਨੇ ਸ- ਮੰਨ ਲਓ ਇੱਥੇ ਅਸੀਂ ਹੈ ਨਹੀਂ ਸੀਗੇ, ਸਾਨੂੰ ਕਿਸੇ ਬੰਦੇ ਨੇ ਦੱਸਿਆ ਵੀ ਤੁਹਾਡੇ ਕਮਰੇ ਨੂੰ ਅੱਗ ਲੱਗੀ ਆ।
ਹਾਂ।
ਅੱਗ ਲਾਤੀ ਆ।
ਹਾਂਜੀ।
ਕਿੰਨੇ ਕਮਰੇ ਸੀ? ਇੱਕ ਦੋ?
ਇੱਕ ਕਮਰਾ ਜੀ।
ਉਹ ਲੋਹ ਦਿੱਤਾ ਨਾ?
ਹਾਂਜੀ।
ਜਿਹੜੇ ਗਾਡਰ ਵਾਲੇ ਉਹ ਕਿੱਥੇ ਭੇਜਤੇ ਹੁਣ?
ਵੇਚਤੇ ਜੀ ਕੁਆੜੀਆਂ ਨੂੰ।
ਵੇਚਤੇ। ਕੋਈ ਨਸ਼ੇ ਦਾ ਆਦੀ ਆ ਕਿ ਪ- ਪਹਿਲੇ ਨਸ਼ਾ ਨੁਸ਼ਾ ਵੀ ਕਰਦਾ?
ਪਹਿਲਾਂ ਨਹੀਂ ਸੀ ਕਰਦਾ, ਮਾੜਾ ਮੋਟਾ ਸੀਗਾ ਜੀ। ਅੱਛਾ, ਹਸਪੀਟਲ ਦੀ ਗੋਲੀ ਖਾਂਦਾ ਸੀਗਾ।
ਅੱਛਾ, ਨਸ਼ੇ ਦੀ ਪੂਰਤੀ ਲਈ ਇਹਨੇ ਗਾਡਰ ਵੇਚ ਦਿੱਤੇ ਹੈ।
ਜੀ।
ਕੀ ਪ੍ਰਸ਼ਾਸਨ ਤੋਂ ਤੁਹਾਡੀ ਹੋਈ?
ਔਰ ਕੱਲੇ ਨਹੀਂ ਵੇਚਿਆ ਨੇ।
ਹਾਂਜੀ।
ਔਰ ਕੱਲੇ ਨਹੀਂ ਵੇਚਿਆ ਨੇ, ਨਾਲ ਸੁੱਖਾ ਨੰਗਲ ਦਾ ਆਪਣੇ ਆਹ ਹੀ ਮੁੰਡਾ ਜਿਹੜਾ ਨਸ਼ੇ ਪੱਤੇ ਕਰਦਾ, ਅੱਗੇ ਦੋ ਤਿੰਨ ਵਾਰੀ, ਚਾਰ ਪੰਜ, ਦਸ ਵਾਰੀ ਫੜਿਆ ਵੀ ਹੈਗਾ।
ਹਾਂ। ਹਾਂਜੀ। ਫੜਿਆ ਵੀ ਗਿਆ।
ਸਾਡੇ ਬੱਚੇ ਨੇ ਤਾਂ ਚੋਰੀ ਵੀ ਨਹੀਂ ਕੀਤੀ ਅਜੇ ਤੱਕ ਤੇ ਆਪਣੀ ਮਿਹਨਤ ਕਰਦਾ ਸੀਗਾ।
ਹਾਂ। ਓਕੇ ਓਕੇ ਕਾਰੀਗਰ ਵੀ ਆ ਕਹਿੰਦੇ, ਪੈਂਚਰ ਪੁੰਚਰ ਲਾਉਂਦੇ।
ਉਹਨਾਂ ਨੇ ਰਲ ਕੇ। ਹਾਂਜੀ ਹਾਂਜੀ, ਬਹੁਤ ਕਾਰੀਗਰ ਆ ਜੀ, ਆਪਣੇ ਕੋਲ ਸੱਤਰ ਅੱਸੀ ਗੱਡੀਆਂ ਕੰਮ ਕਰਦੀਆਂ ਸੀਗੀਆਂ।
ਓਕੇ ਓਕੇ ਕੀ ਪ੍ਰਸ਼ਾਸਨ ਨੇ ਹੁਣ ਕੀ ਕੀਤਾ ਤੁਹਾਡੇ ਤੋਂ?
ਹਾਂਜੀ ਅ- ਹਾਂਜੀ।
ਪ੍ਰਸ਼ਾਸਨ ਨੇ?
ਪ੍ਰਸ਼ਾਸਨ ਨੇ ਕੀ ਕਰਨਾ ਸੀਗਾ ਜੀ, ਹੁਣ ਉਹਨਾਂ ਨੇ ਉੱਥੇ ਬਿਠਾਲੇ ਹੋਏ ਆ, ਕਹਿੰਦੇ ਜੀ ਅਸੀਂ ਉਹਨਾਂ ਦੇ ਪਰਚਾ ਕਰ ਦਿਆਂਗੇ।
ਓਕੇ ਓਕੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ। ਪ੍ਰਸ਼ਾਸਨ ਤੋਂ ਮੰਗ ਅਸੀਂ ਕੁਝ ਨਹੀਂ ਕਰਦੇ, ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਇਹਨੂੰ ਸਮਝਾ ਦਿਓ, ਜੇ ਸਮਝਦਾ ਤਾਂ ਆਪਣਾ ਆਪ ਸੰਭਲ ਲਵੇ।
ਹੂੰ।
ਬੱਚੇ ਆ ਖਰਾਬ ਹੋਣਗੇ, ਫਾਇਦਾ ਕੋਈ ਨਹੀਂ ਹੈਗਾ।
ਜਿਹੜੀ ਛੱਤ ਡਿੱਗੀ ਉਹਦੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਹਾਂਜੀ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਛੱਤ?
ਪ੍ਰਸ਼ਾਸਨ ਸੋਚੇ ਜੀ ਇਹਦੇ ਬਾਰੇ।
ਓਕੇ ਜੀ, ਧੰਨਵਾਦ।
ਹਾਂਜੀ।
ਇਹ ਮੁੰਡਾ ਜੀ ਹੈਗਾ ਇੱਕ ਉੱਥੇ ਨੰਗਲ ਦਾ ਹੀ ਆ। ਉਹਨੇ ਨਸ਼ੇ ਨੁਸ਼ੇ ਕਰਦਾ, ਉਹਨੇ ਆਪਣੇ ਘਰ ਦੇ ਇਹਦੇ ਘਰ ਨੂੰ ਅੱਗ ਲਾ ਕੇ ਤਾਂ ਉਹਦੇ ਗਾਡਰ ਲਾ ਕੇ ਤੇ ਵੇਚਣ ਗਏ ਸੀਗੇ ਤੇ ਕੁਆੜੀ ਦੁਕਾਨ ਦੇ ਮੂਹਰੇ ਰੱਖਿਆ ਸੀ ਤਾਂ ਕੁਆੜੀਏ ਨੂੰ ਉਡੀਕ ਕਰਦੇ ਸੀ ਉਹ ਵੇਚਣ ਦੀ, ਤਾਂ ਉਹ ਉੱਥੇ ਮੌਕੇ ਤੇ ਫੜ ਲਏ, ਫੜ ਕੇ ਉਹਨਾਂ ਪਰਚਾ ਦਿੱਤਾ ਗਿਆ।
ਹੂੰ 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 ਕਿੰਨੇ ਵਿਅਕਤੀ ਫੜੇ ਆ?
ਦੋ ਗ੍ਰਿਫਤਾਰ ਕਰ ਲਏ, ਦੋ ਭੱਜ ਗਏ।
ਇਹ ਨਸ਼ੇ ਦੇ ਆਦੀ ਆ?
ਹਾਂਜੀ।
ਕੌਣ ਮੁੰਡਾ ਸੀਗਾ ਜਿਹੜਾ, ਨਾਂ ਕੀ ਸੀ ਜਿਨ੍ਹਾਂ ਦੇ ਅੱਗ ਲਾਈ ਹੈ, ਜਿਨ੍ਹਾਂ ਨੇ ਅੱਗ ਲਾਈ, ਕੁਆੜੀਏ ਦਾ ਨਾਮ?
ਇਹਦਾ ਨਾਂ ਹੈਗਾ ਜੀ ਸੰਦੀਪ ਸੰਦੀਪ ਕੁਮਾਰ ਤੇ ਬਲਵਿੰਦਰ ਕੁਮਾਰ।
ਠੀਕ ਹੈ ਜੀ। ਕੁਆੜੀਆ?
ਕੁਆੜੀ ਤਾਂ ਹਾਲੇ ਉਹ ਆਉਣਾ ਸੀਗਾ, ਉਹਦੀ ਦੁਕਾਨ ਤੇ ਮੂਹਰੇ ਰੱਖਿਆ ਸੀਗਾ, ਉਹ ਮੌਕੇ ਤੇ ਹਾਲੇ ਆਇਆ ਨਹੀਂ ਸੀ।
ਹਾਂਜੀ। ਕੀ ਪਰਚਾ?
ਪਰਚਾ ਇਹਦੇ ਤੇ ਦਿੱਤਾ ਜੀ।
ਹਾਂਜੀ।
ਹਾਂਜੀ।
ਕਿਹੜੀ ਧਾਰਾ ਹੈ?
ਧਾਰਾ ਇਹ ਤੇ ਲਾਈ ਜੀ ਚਾਰ ਸੌ ਚੁਰੰਜਾ, ਤਿੰਨ ਸੌ ਅੱਸੀ, ਤਿੰਨ ਸੌ ਛੱਤੀ, ਚਾਰ ਸੌ ਸਤਾਈ, ਚੌਂਤੀ ਆਈ ਪੀ ਸੀ।
ਹਾਂਜੀ। ਹਾਂਜੀ। ਠੀਕ ਹੈ।